ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਜਿਹੜੇ ਕਿ ਮੈਂ ਡੈਮੋ ਲਈ ਸੂਟ ਹਨਾ ਰੈਡੀ ਕਰਵਾਉਣੀ ਹੈਗੀ। ਸਿਰਫ ਮੇਰਾ ਘੰਟਾ ਸੂਟ ਵੀ ਨਹੀਂ ਵੀਅਰ ਕੀਤਾ ਹੁੰਦਾ ਹੈਗਾ, ਉਹ ਸਿਰਫ ਦਸ ਕੁ ਮਿੰਟ ਪੰਦਰਾਂ ਕੁ ਮਿੰਟ ਜਿੰਨੀ ਕੁ ਮੈਂ ਵੀਡੀਓ ਬਣਾਉਣੀ ਆ ਉਨੀ ਕੁ ਹਨਾ, ਤੇ ਉਨੇ ਕੁ ਟਾਈਮ ਮੇਰੇ ਸੂਟ ਵੀਅਰ ਕੀਤੇ ਹੁੰਦੇ ਨੇ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਹਨਾ ਵੀ ਉਹ ਵਾਲੇ ਸੂਟ ਚਾਹੀਦੇ ਨੇਗੇ। ਜਿੰਨਾ ਭੈਣਾਂ ਦਾ ਮੇਜ਼ਰਮੈਂਟ ਆਉਂਦਾ ਹੈਗਾ ਹਨਾ, ਤਾਂ ਤੁਸੀਂ ਉਹ ਵਾਲੇ ਸੂਟ ਨੇਗੇ ਜਿਹੜੇ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਹਨਾ, ਆਮ ਜਿੱਦਾਂ ਆਪਾਂ ਸੇਲ ਕਰਦੇ ਉਹਨਾਂ ਨਾਲੋਂ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਤੇ ਜਿਵੇਂ ਕਿ ਆਹ ਸੂਟ ਮੈਂ ਵੀਅਰ ਕੀਤਾ ਹੋਇਆ, ਤੁਸੀਂ ਇਹ ਵੀ ਲੈ ਸਕਦੇ ਹੋ, ਪਸ਼ਮੀਨੇ ਦੇ ਉੱਪਰ ਹੈਗਾ, ਬਲੂ ਕਲਰ ਦਾ ਸੂਟ ਹੈ। ਮੇਰੀ ਜਿਹੜੀ ਲੈਂਥ ਹੈ ਜੀ ਬਤਾਲੀ ਤਰਤਾਲੀ ਹੈਗੀ, ਇੱਕੀ ਬਾਈ ਇੰਚ ਘੇਰਾ, ਥੋੜੇ ਜਿਹਾ ਮੈਂ ਘੇਰਾ ਜ਼ਿਆਦਾ ਪਾਉਣੀ ਹੈਗੀ, ਇੱਕੀ ਤੋਂ ਬਾਈ ਇੰਚ ਭੈਣਾਂ ਜਿਹੜੀਆਂ ਘੇਰਾ ਨੇਗੀਆਂ ਇਹ ਲੈ ਸਕਦੀਆਂ ਨੇਗੀਆਂ। ਬਾਕੀ ਜਿਹੜੀ ਮਾੜੀ ਮੋਟੀ ਫਿਟਿੰਗ ਹੈ ਤੁਸੀਂ ਕਰਵਾ ਲਿਓ ਅਲਟਰ। ਜੇ ਕੋਈ ਵੀ ਸੂਟ ਇਦਾਂ ਹੋਊਗਾ, ਆਪਾਂ ਉਹ ਸੂਟ ਨੂੰ ਆਪਾਂ ਡਰਾਈ ਕਲੀਨ ਵੀ ਕਰਾ ਕੇ ਦਵਾਂਗੇ ਸੂਟ ਹਨਾ। ਇੱਕ ਵਾਰ ਤੁਹਾਨੂੰ ਸੂਟ ਦੇਣ ਤੋਂ ਪਹਿਲਾਂ ਮੈਂ ਇੱਕ ਵਾਰ ਜ਼ਰੂਰ ਡਰਾਈ ਕਲੀਨ ਚਾਹੀਦੀ। ਮੇਰਾ ਦਸ ਮਿੰਟ ਸੂਟ ਵੀਅਰ ਕੀਤਾ ਹੋਇਆ, ਪਰ ਮੈਂ ਤੁਹਾਨੂੰ ਡਰਾਈ ਕਲੀਨ ਤੋਂ ਬਿਨਾਂ ਸੂਟ ਨਹੀਂ ਦੇਣਾ ਹੈਗਾ। ਤੇ ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ, ਵਿਦ ਦੁਪੱਟਾ ਮਿਲੂਗਾ ਤੁਹਾਨੂੰ। ਥੋੜੀ ਜਿਹੀ ਜਿਹੜੀ ਮਤਲਬ ਜਿਹੜੀ ਸਟਿਚਿੰਗ ਤੋਂ ਤੁਹਾਨੂੰ ਮਤਲਬ ਰਾਹਤ ਮਿਲੂਗੀ ਇਹ ਸੂਟਾਂ ਦੇ ਵਿੱਚ, ਤੇ ਤੁਸੀਂ ਮਤਲਬ ਫੈਬਰਿਕ ਵਰਕ ਤੇ ਦੁਪੱਟਾ ਹਨਾ, ਤੇ ਉਸ ਅਕੋਰਡਿੰਗ ਸੂਟ ਦੇ ਤੁਹਾਨੂੰ ਪ੍ਰਾਈਸ ਲੱਗ ਜਾਊਗਾ। ਲਓ ਜੀ, ਸਭ ਤੋਂ ਪਹਿਲਾਂ ਜਿਵੇਂ ਕਿ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣਾ ਸੂਟ ਆਪਾਂ ਚਨੌਨ ਫੈਬਰਿਕ ਦੇ ਉੱਪਰ ਰੈਡੀ ਕੀਤਾ ਸੀਗਾ। ਸਿਰਫ ਇਹ ਮੈਂ ਦਸ ਮਿੰਟ ਸੂਟ ਹੈਗਾ ਜਿਹੜਾ ਵੀਅਰ ਕੀਤਾ ਹੈਗਾ, ਠੀਕ ਹੈ ਜੀ, ਦਸ ਮਿੰਟ ਸੂਟ ਵੀਅਰ ਕੀਤਾ ਹੋਇਆ ਹੈਗਾ। ਜਿਵੇਂ ਕਿ ਇਹ ਇਹਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਸਾਰਾ ਹੱਥੀਂ ਮਸ਼ੀਨ ਦਾ ਇਹ ਕੰਮ ਕੀਤਾ ਹੋਇਆ ਹੈਗਾ। ਤੇ ਜਿਹੜੀ ਭੈਣ ਦੇ ਵੀ ਇਹ ਫਿਟਿੰਗ ਆਉਂਦੀ ਹੈਗੀ ਹਨਾ, ਫਿਟਿੰਗ ਲੂਜ਼ ਵੀ ਹੋ ਜਾਊਗਾ, ਟਾਈਟ ਵੀ ਹੋ ਜਾਊਗਾ, ਉਸ ਅਕੋਰਡਿੰਗ ਇਹ ਸੂਟ ਦੇ ਵਿੱਚ ਮਾਰਜਨ ਹੁੰਦੇ ਨੇ ਮੇਰੇ ਸੂਟਾਂ ਦੇ ਵਿੱਚ, ਤੇ ਤੁਸੀਂ ਲੈ ਸਕਦੇ ਹੋਗੇ। ਇਹਦਾ ਘੇਰਾ ਮੈਂ ਥੋੜਾ ਜਿਹਾ ਜ਼ਿਆਦਾ ਰੱਖਿਆ ਸੀਗਾ, ਕਿਸੇ ਦਾ ਘੇਰਾ ਕਿੰਨਾ ਹੁੰਦਾ, ਕਿਸੇ ਦਾ ਘੇਰਾ ਜਿਵੇਂ ਕਿ ਇਹ ਚੌਵੀ ਪੱਚੀ ਤੱਕ ਹੋਊਗਾ, ਥੋੜਾ ਲੂਜ਼ ਸਟਾਈਲ ਦੇ ਵਿੱਚ ਸੀਗਾ। ਤੇ ਚਨੌਨ ਦਾ ਫੈਬਰਿਕ ਹੈ ਬਹੁਤ ਹੀ ਜ਼ਿਆਦਾ ਸੋਹਣਾ, ਤੇ ਨਾਲ ਹੈਗੀ ਹੈਗੀ ਬਾਟਮ। ਲਓ ਜੀ, ਸਟ੍ਰੇਟ ਬਾਟਮ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਫੁੱਲ ਪਿਓਰ ਔਰਗੈਂਜ਼ਾ ਦੇ ਇਹਦੇ ਨਾਲ ਯੈਲੋ ਕਲਰ ਦਾ ਦੁਪੱਟਾ ਹੈ, ਪਿੰਕ ਕਲਰ ਦੀ ਪੇਸਟਿੰਗ ਲੱਗੀ ਹੋਈ ਹੈ, ਠੀਕ ਹੈ ਜੀ। ਇਹਦਾ ਪ੍ਰਾਈਸ ਸਾਰਿਆਂ ਦਾ ਮੈਂ ਤੁਹਾਨੂੰ ਹਨਾ ਵੀ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ, ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ। ਸਾਰੇ ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਪਏ ਨੇ, ਬਿਲਕੁਲ ਹਨਾ ਨਵੇਂ। ਜਿੱਦਾਂ ਕਿ ਹਨਾ ਮੇਰੇ ਸੂਟ ਕੋਈ ਵੀ ਇਦਾਂ ਨਹੀਂ ਹੁੰਦਾ ਹੈਗਾ ਵੀ ਕੋਈ ਵੀ ਐਵੇਂ ਖਰਾਬ ਜਿਹਾ ਹੁੰਦਾ ਹੈਗਾ ਸੂਟ, ਬਹੁਤ ਵਧੀਆ ਮਤਲਬ ਫੈਬਰਿਕ ਹੁੰਦਾ ਹੈਗਾ, ਕੋਈ ਵਾਸ਼ ਨਹੀਂ ਕੀਤੇ ਹੁੰਦੇ ਹੈਗੇ ਸੂਟ, ਸਿਰਫ ਡੈਮੋ ਲਈ ਹਨਾ ਹੁੰਦੇ ਨੇ। ਬਾਕੀ ਮੈਂ ਤੁਹਾਨੂੰ ਜਿਹੜੀ ਗੱਲ ਕਹੀ ਆ ਆਪਾਂ ਜ਼ਰੂਰ ਹਨਾ ਵੀ ਮੈਂ ਤੁਹਾਨੂੰ ਡਰਾਈ ਕਲੀਨ ਕਰਾ ਕੇ ਦਊਂਗੀ ਇੱਕ ਵਾਰ। ਲਓ ਜੀ, ਇਸ ਤੋਂ ਬਾਅਦ ਜਿੱਦਾਂ ਕਿ ਤੁਸੀਂ ਇਹ ਮੇਰਾ ਪਿੰਕ ਸੂਟ ਹਨਾ, ਕਾਫੀ ਸੂਟ ਮੈਂ ਇਹਦੇ ਨਾਲ ਦੇ ਬਣਾਏ ਵੀ ਨੇ ਸੂਟ, ਤਾਂ ਤੁਸੀਂ ਇਹ ਵਾਲਾ ਸੂਟ ਵੀ ਜਿਵੇਂ ਲੈ ਸਕਦੇ ਹੋਗੇ। ਫੁੱਲ ਆਪਾਂ ਵੀਡੀਓ ਬਣਾਤੀ ਕਿਉਂਕਿ ਮੇਰੇ ਤੋਂ ਫੋਟੋਆਂ ਮੰਗਦੀਆਂ ਸੀ ਕਈ ਭੈਣਾਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਮੈਂ ਫੋਟੋਆਂ ਭੇਜ ਸਕਾਂ। ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋ, ਪੂਰੇ ਹਨਾ ਡਿਜ਼ਾਈਨਰ ਸੂਟ ਰੈਡੀ ਕੀਤੇ ਹੋਏ ਨੇਗੇ। ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਇਹਦੇ ਉੱਪਰ ਵਰਕ ਹੈਗਾ ਬਾਹਾਂ ਤੇ, ਲਓ ਜੀ, ਤੇ ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ।
ਜੇ ਕੋਈ ਡਿਜ਼ਾਈਨ ਪਸੰਦ ਹੁੰਦਾ, ਤੁਸੀਂ ਕੋਈ ਵੀ ਫੈਬਰਿਕ ਤੇ ਇਹਨਾਂ ਨੂੰ ਤਿਆਰ ਵੀ ਕਰਾ ਸਕਦੇ ਹੋਗੇ, ਮਤਲਬ ਰੈਡੀ ਕਰਵਾਉਣੇ ਨੇ ਜੇ। ਤੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਕੋਈ ਸੈਮੀ ਦੁਪੱਟਾ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਫੁੱਲ ਪਿਓਰ ਹਨਾ, ਤੇ ਵਿਦ ਲੈਸ ਦੀ ਫਿਨਿਸ਼ਿੰਗ ਮਿਲੂਗੀ ਤੁਹਾਨੂੰ। ਫਿਰ ਇਹ ਵਾਲਾ ਸੂਟ ਜੀ ਆਪਾਂ ਬਰਬਰੀ ਦੇ ਉੱਪਰ ਰੈਡੀ ਕੀਤਾ ਸੀਗਾ। ਲਓ ਜੀ, ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ ਹਨਾ ਬਰਬਰੀ ਦੇ। ਇਹਦੇ ਨਾਲ ਦੇ ਮੈਂ ਬਹੁਤ ਸਾਰੇ ਸੂਟ ਨੇਗੇ ਜਿਹੜੇ ਸੇਲ ਕੀਤੇ ਨੇਗੇ। ਫਿਰ ਇਸ ਤੋਂ ਬਾਅਦ ਹੈਗਾ ਜੀ ਇਹਦਾ ਘੇਰਾ ਬਣਿਆ ਹੋਇਆ ਹੈਗਾ ਤੇ ਬੈਕ ਤੇ ਬੂਟੀ ਬਣੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਨਾਲ ਬਹੁਤ ਜ਼ਿਆਦਾ ਸੋਹਣਾ ਕਾਟਨ ਬਰਬਰੀ ਦਾ ਆਪਾਂ ਦੁਪੱਟਾ ਤੇ ਵਿਦ ਇਦਾਂ ਦੀ ਹੀ ਲੈਸ ਲੱਗੀ ਹੋਈ ਹੈ। ਸੇਮ ਬੇਸ ਨਾਲ ਦਾ ਦੁਪੱਟਾ ਰਹੂਗਾ, ਐਵੇਂ ਦੀ ਲੈਸ ਲੱਗੀ ਹੋਈ ਹੈ, ਠੀਕ ਹੈ ਜੀ। ਬਾਟਮ ਤੇ ਕੋਈ ਵੀ ਕੰਮ ਨਹੀਂ ਹੈਗਾ ਇਹਦੇ। ਫਿਰ ਇਸ ਤੋਂ ਬਾਅਦ ਹੈਗਾ ਜੀ ਵੈਲਵਟ ਦਾ ਸੂਟ, ਜੋ ਕਿ ਮੈਂ ਪਿਛਲੇ ਸੀਜ਼ਨ ਵੀ ਇਹ ਬਿਲਕੁਲ ਵੀ ਮਤਲਬ ਕੋਈ ਫੰਕਸ਼ਨ ਦੇ ਵਿੱਚ ਵੀ ਨਹੀਂ ਪਾਇਆ ਹੈਗਾ ਇਹ ਵਾਲਾ ਸੂਟ ਜਮਾ ਵੀ। ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋਗੇ। ਯੈਲੋ ਨਾਲ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਜਿਹੜਾ ਮੈਂ ਤੁਹਾਨੂੰ ਯੈਲੋ ਸੂਟ ਦਿਖਾਇਆ, ਇਦਾਂ ਰੈਡੀ ਕੀਤਾ ਹੋਇਆ ਹੈਗਾ। ਤੇ ਇਹ ਵੈਲਵਟ ਦਾ ਸੂਟ ਹੈਗਾ ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਰੈਡੀ ਕੀਤਾ, ਆਰੀ ਦੇ ਵਿੱਚ ਹੈਗਾ। ਤੇ ਸਲੀਵਸ ਤੇ ਇਹਦੇ ਤੁਸੀਂ ਵਰਕ ਦੇਖ ਸਕਦੇ ਹੋਗੇ, ਹੈਵੀ ਵਰਕ ਕੀਤਾ ਹੋਇਆ। ਫਰੰਟ ਬੈਕ ਚਾਕਾਂ ਦੇ ਉੱਪਰ ਕੰਮ ਆ ਜਾਊਗਾ ਸੇਮ, ਤੇ ਇਹਦੀ ਪੌਂਚਿਆਂ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਪੌਂਚਿਆਂ ਦੇ ਉੱਪਰ ਡਿਜ਼ਾਈਨ ਆ ਜਾਊਗਾ। ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹਦੇ ਨਾਲ, ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ। ਕੋਈ ਮੈਂ ਇਹ ਫੰਕਸ਼ਨ ਤੇ ਵੀ ਨਹੀਂ ਵੀਅਰ ਕੀਤਾ ਹੈਗਾ ਸੂਟ ਬਿਲਕੁਲ ਵੀ। ਸਿਰਫ ਮੈਂ ਪਿਛਲੇ ਸੀਜ਼ਨ ਦਸ ਮਿੰਟ ਸ਼ਾਇਦ ਮੈਂ ਵੀਡੀਓ ਬਣਾਈ ਹੋਊਗੀ, ਸਿਰਫ ਉਹਦੇ ਲਈ ਮੈਂ ਇਹ ਵੀਅਰ ਕੀਤਾ ਸੀਗਾ ਸੂਟ ਇੱਕ, ਬਸ ਮੈਂ ਹੁਣ ਵੀਡੀਓ ਬਣਾਈ ਸੀਗੀ। ਲਓ ਜੀ, ਬੈਕ ਤੇ ਬਿਲਕੁਲ ਨਵੇਂ ਸੂਟ ਪਏ ਨੇ ਜੀ ਜਮਾਂ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜੋ ਕਿ ਮੈਂ ਇਹਦੇ ਨਾਲ ਦੇ ਸੂਟ ਕਾਫੀ ਜ਼ਿਆਦਾ ਸੇਲ ਕੀਤੇ ਨੇਗੇ। ਸਿਰਫ ਇਹ ਮੈਂ ਕਰਵਾ ਚੌਥ ਦੇ ਵਰਤਾਂ ਤੇ ਸੂਟ ਵੀਅਰ ਕੀਤਾ ਸੀਗਾ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣਾ ਆਪਾਂ ਡਿਜ਼ਾਈਨਰ ਜਿਹਾ ਸੂਟ ਰੈਡੀ ਕੀਤਾ ਸੀਗਾ। ਇਸ ਤਰ੍ਹਾਂ ਦੇਖੋ, ਇਹਦੇ ਆਪਾਂ ਲੇਸ ਦਿੱਤੀ ਸੀਗੀ, ਘੇਰੇ ਦੇ ਉੱਪਰ ਵੀ ਲੇਸ ਦਿੱਤੀ ਹੋਈ ਹੈ ਹਨਾ, ਤੇ ਦੁਪੱਟੇ ਦੇ ਉੱਪਰ ਵੀ ਫਿਨਿਸ਼ਿੰਗ ਪ੍ਰਿੰਟਡ ਦੁਪੱਟਾ ਜਿੱਦਾਂ ਹਨਾ, ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਫਿਨਿਸ਼ ਫਿਨਿਸ਼ਿੰਗ ਦਿੱਤੀ ਹੈਗੀ। ਪਲੇਨ ਬਲੈਕ ਕਲਰ ਦੀ ਬਾਟਮ ਹੈ ਇਹਦੇ ਨਾਲ। ਇਸ ਤੋਂ ਬਾਅਦ ਹੈਗਾ ਜੀ ਔਰਗੈਂਜ਼ਾ ਬਾਂਦਨੀ ਔਰਗੈਂਜ਼ਾ ਤੇ ਸੂਟ, ਜੋ ਕਿ ਮੈਂ ਬਹੁਤ ਜ਼ਿਆਦਾ ਹਨਾ ਸੂਟ ਰੈਡੀ ਕੀਤੇ ਨੇ ਇਹਦੇ ਨਾਲ ਦੇ, ਬਹੁਤ ਜ਼ਿਆਦਾ। ਸੇਮ ਕਲਰ ਨਹੀਂ ਮਿਲਿਆ ਸੀਗਾ, ਬਟ ਮੈਂ ਹੋਰ ਕਲਰ ਦੇ ਉੱਪਰ ਬਹੁਤ ਜ਼ਿਆਦਾ ਸੂਟ ਰੈਡੀ ਕੀਤੇ ਨੇ ਇਹਦੇ ਨਾਲ ਦੇ। ਤੁਸੀਂ ਦੇਖ ਸਕਦੇ ਹੋ, ਸਟਾਈਲ ਦੇਖ ਸਕਦੇ ਹੋ ਨੈਕ ਦਾ, ਤੇ ਵੀ ਸ਼ੇਪ ਨੈਕ ਬਣਿਆ ਹੋਇਆ ਹੈਗਾ। ਬਾਹਾਂ ਦੇ ਉੱਪਰ ਕੰਮ ਆ ਜਾਊਗਾ ਤੇ ਕਾਰਨਰ ਦੇ ਉੱਪਰ ਕੰਮ ਆ ਜਾਊਗਾ। ਸਲਵਾਰ ਦੇ ਉੱਪਰ ਸਿਰਫ ਜਿਗ ਜੈਗ ਨੇਗੇ ਇਸ ਤਰ੍ਹਾਂ। ਫੁੱਲ ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਹੈਗਾ, ਗ੍ਰੇ ਤੇ ਰੈੱਡ ਦੇ ਵਿੱਚ ਉਹ ਆਪਾਂ ਟਾਈ ਐਂਡ ਡਾਈ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ।
ਇਸ ਤੋਂ ਬਾਅਦ ਆ ਜਾਊਗਾ ਜੀ ਹੈਂਡ ਵਰਕ ਦਾ ਸੂਟ ਪ੍ਰਿੰਟ ਦੇ ਉੱਪਰ। ਇਹ ਸਿਰਫ ਮੈਂ ਥੋੜਾ ਟਾਈਮ ਵੇਅਰ ਕੀਤਾ ਹੈਗਾ, ਇਹਦੀ ਮੈਂ ਕੋਈ ਵੀਡੀਓ ਵੀ ਨਹੀਂ ਸ਼ੂਟ ਕੀਤੀ ਹੈਗੀ ਇਹਦੇ ਵਿੱਚ। ਜਿਹਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋਗੇ ਹੈਂਡ ਦਾ ਹੈਗਾ, ਪੈਚ ਲਗਾ ਕੇ ਕਾਰਨਰ ਤੇ ਕੰਮ ਕੀਤਾ ਹੋਇਆ। ਤੇ ਇਸ ਤਰ੍ਹਾਂ ਆ ਜਾਊਗਾ ਜੀ, ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਤੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਨਾਲ ਰੱਖੀ ਹੋਈ ਆਪਾਂ ਇਸ ਤਰ੍ਹਾਂ ਬਾਟਮ। ਇਹ ਵਾਲਾ ਦੁਪੱਟਾ, ਲੈਸ ਤੁਸੀਂ ਦੇਖ ਸਕਦੇ ਹੋਗੇ। ਇਹ ਤੋਂ ਇਹ ਵੀ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਹੋਰ ਪ੍ਰਿੰਟ ਦੇ ਉੱਪਰ ਬਣਾਉਣਾ ਚਾਹੁੰਦੇ ਹੋ ਇਸ ਤਰ੍ਹਾਂ ਦਾ ਸੂਟ ਡਿਜ਼ਾਈਨ, ਤਾਂ ਤੁਸੀਂ ਬਣਾ ਸਕਦੇ ਹੋਗੇ। ਫਿਰ ਮੇਰਾ ਬਲੈਕ ਸੂਟ ਹੈਗਾ ਜੋ ਕਿ ਰਿਕਾਰਡ ਤੋੜ ਹਨਾ, ਮੈਂ ਸੂਟ ਇਹਦੇ ਨਾਲ ਦੇ ਰੈਡੀ ਕੀਤੇ ਨੇ, ਹੁਣ ਵੀ ਆਰਡਰ ਚੱਲ ਰਹੇ ਨੇ ਭੈਣਾਂ ਦੇ। ਲਓ ਜੀ, ਬਿਲਕੁਲ ਇੱਕ ਵੀ ਧੋ ਨਹੀਂ ਪਈ ਹੈਗੀ ਇਹ ਸੂਟ ਦੇ ਵਿੱਚ। ਕਿਸੇ ਵੀ ਭੈਣ ਨੂੰ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋਗੇ। ਸਾਰਾ ਆਰੀ ਦਾ ਕੰਮ ਕੀਤਾ ਹੋਇਆ ਕਾਰਨਰ ਦੇ ਉੱਪਰ, ਨੈਕ ਸਟਾਈਲ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਬਾਹਾਂ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਤੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਵਿਦ ਲੈਸ ਤੇ ਨਾਲ ਹੈਗੀ ਆ ਬਾਟਮ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਇਹ ਵਾਲੇ ਸੂਟ ਜੋ ਕਿ ਮੈਂ ਬਹੁਤ ਜ਼ਿਆਦਾ ਸੇਲ ਕਰ ਚੁੱਕੀ ਹਾਂ, ਇਹ ਵੀ ਲਓ ਜੀ, ਫਿਟਿੰਗ ਵਾਲਾ ਸੂਟ ਹੈ ਪ੍ਰੋਪਰ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ, ਫਿਟਿੰਗ ਪ੍ਰੋਪਰ ਵਾਲਾ ਸੂਟ ਹੈ ਇਹ ਵਾਲਾ। ਤੇ ਇਸ ਤਰ੍ਹਾਂ ਫਿਰ ਬਾਹਾਂ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਹੈਗਾ। ਲਓ ਜੀ, ਸੈਮੀ ਔਰਗੈਂਜ਼ਾ ਦਾ ਦੁਪੱਟਾ, ਜੋ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਉਹੀ ਚੀਜ਼ ਤੁਹਾਡੇ ਘਰ ਤੱਕ ਆਉਂਦੀ ਹੈਗੀ। ਮੈਂ ਇਹਨੂੰ ਫੁੱਲ ਪਿਓਰ ਕਹਾਂ ਹਨਾ, ਉਹ ਮੇਰੀ ਗਲਤ ਗੱਲ ਹੈ। ਸੈਮੀ ਦੇ ਵਿੱਚ ਦੁਪੱਟਾ ਇਹਦੇ ਨਾਲ ਤੇ ਪੱਟੀ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਇਹਦੀ ਬਾਟਮ ਹੈ। ਕੋਈ ਵਾਸ਼, ਇੱਕ ਵੀ ਸੂਟ ਕੋਈ ਵੀ ਵਾਸ਼ ਨਹੀਂ ਕੀਤਾ ਹੋਇਆ, ਵਾਸ਼ ਤਾਂ ਦੂਰ ਦੀ ਗੱਲ ਹੈ, ਮੈਂ ਪਾਇਆ ਵੀ ਕੋਈ ਇੰਨਾ ਟਾਈਮ ਨਹੀਂ ਹੈਗਾ ਸੂਟ ਕੋਈ ਵੀ। ਲਓ ਜੀ, ਇਸ ਤੋਂ ਬਾਅਦ ਇਹ ਆਪਾਂ ਯੈਲੋ ਕਲਰ ਦੇ ਉੱਪਰ ਸੂਟ ਹੈ ਰੈਡੀ ਕੀਤਾ ਸੀਗਾ ਤੇ ਸਾਰਾ ਤੁਸੀਂ ਕੰਮ ਦੇਖ ਸਕਦੇ ਹੋ ਥ੍ਰੈਡ ਦੇ ਵਿੱਚ ਹੈਗਾ ਤੇ ਨੈਕ ਤੇ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਆ ਜਾਊਗਾ ਬਾਹਾਂ ਤੇ। ਸਾਰੇ ਤੁਹਾਨੂੰ ਹਨਾ ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ, ਜਿੱਦਾਂ ਕਿ ਮੈਨੂੰ ਮੈਸੇਜ ਆਉਂਦੇ ਨੇ ਕਾਫੀ ਕਾਫੀ ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ, ਠੀਕ ਪ੍ਰਾਈਸ ਤੇ ਮਿਲਣਗੇ ਤੁਹਾਨੂੰ ਸੂਟ। ਇਹਦੇ ਵਿੱਚੋਂ ਜਿੱਦਾਂ ਕਿ ਆਫਰ ਲੱਗ ਕੇ ਹੀ ਤੁਹਾਨੂੰ ਸੂਟ ਦਿੱਤੇ ਜਾਣਗੇ। ਇਹ ਪੌਂਚਿਆਂ ਦੇ ਉੱਪਰ ਕੰਮ ਹੈ, ਸੇਮ ਦੁਪੱਟਾ ਬਿੰਦੀਆਂ ਵਾਲਾ, ਇਦਾਂ ਹੀ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਪਰ, ਸੇਮ ਇਦਾਂ ਦਾ ਡਿਜ਼ਾਈਨ ਫੋਰ ਸਾਈਡ ਤੇ ਬਣਿਆ ਹੋਇਆ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਇਹਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋਗੇ। ਨਾਪ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋਗੇ ਤੇ ਨਾਪ ਦੇ ਵਿੱਚ ਮਾਰਜਨ ਹੈਗਾ, ਲੂਜ਼ ਵੀ ਕਰ ਸਕਦੇ ਹੋ, ਟਾਈਟ ਵੀ ਕਰ ਸਕਦੇ ਹੋ, ਕਿਉਂਕਿ ਮੇਰੇ ਥੋੜੇ ਸੂਟ ਨੂੰ ਹੁੰਦੇ ਨੇ ਜਿਹੜੇ ਘੇਰੇ ਘੁਰੇ ਕਾਫੀ ਵੱਡੇ, ਮੈਂ ਲੂਜ਼ ਦੇ ਵਿੱਚ ਹੀ ਪਾਉਂਦੀ ਹੈਗੀ। ਤੇ ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਜਿਹੜੀਆਂ ਭੈਣਾਂ ਮੈਨੂੰ ਕਾਫੀ ਟਾਈਮ ਤੋਂ ਮੈਸੇਜ ਕਰਦੀਆਂ ਸੀ, ਵੀਡੀਓ ਚੈੱਕ ਕਰ ਲਿਓ ਤੇ ਆਰਡਰ ਕਰ ਦਿਓ ਜੋ ਵੀ ਤੁਹਾਨੂੰ ਸੂਟ ਪਸੰਦ ਆਵੇ। ਉਮੀਦ ਹੈ ਜੀ ਤੁਹਾਨੂੰ ਵੀਡੀਓ ਸੂਟ ਸੋਹਣੇ ਲੱਗੇ ਹੋਣਗੇ ਅੱਜ ਵਾਲੇ, ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।